ਯੂਥ ਕਿਸਾਨ ਮੋਰਚੇ ਦੇ ਸੱਦੇ ਅੱਜ ਪੂਰੇ ਭਾਰਤ ਵਿੱਚ ਬੰਦ ਦੀ ਕਾਲ ਦਿੱਤੀ ਗਈ, ਜਿਹਦੇ ਚੱਲਦੇ ਗੁਰਦਾਸਪੁਰ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬੱਬਰੀ ਜਿਹੜਾ ਪੂਰਾ ਜਾਮ ਕੀਤਾ ਗਿਆ। ਔਰ ਦੇਖ ਸਕਦੇ ਤੁਸੀਂ ਇੱਥੇ ਵੀ ਜਾਮ ਜਿਹੜਾ ਵੱਡੀ ਗਿਣਤੀ 'ਚ ਲੱਗਾ ਔਰ ਨੈਸ਼ਨਲ ਹਾਈਵੇ ਜਾਮ ਕੀਤਾ ਗਿਆ। ਔਰ ਉਸ ਧਰਨੇ ਵਿੱਚ, ਇਸ ਜਾਮ ਵਿੱਚ ਵੱਡੀ ਗਿਣਤੀ 'ਚ ਲੋਕ ਪਹੁੰਚੇ ਨੇ, ਖਾਸ ਕਰ ਮਹਿਲਾਵਾਂ। ਤੁਸੀਂ ਦੇਖ ਸਕਦੇ ਹੋ ਵੀ ਮਹਿਲਾਵਾਂ ਇੱਥੇ ਵੱਡੀ ਗਿਣਤੀ 'ਚ ਪਹੁੰਚੀਆਂ ਨੇ ਔਰ ਛੋਟੇ ਛੋਟੇ ਬੱਚੇ ਤੱਕ ਨਾਲ ਲੈ ਕੇ, ਤੁਸੀਂ ਦੱਸੋ ਇੱਕ ਮਹਿਲਾ ਬੀਬੀ ਛੋਟੇ ਬੱਚੇ ਲੈ ਕੇ ਇੱਥੇ ਪਹੁੰਚੀ ਹੋਈ ਹੈ ਔਰ ਆਪਣੇ ਬੱਚਿਆਂ ਨੂੰ ਵੀ ਧਰਨੇ 'ਚ ਲੈ ਕੇ ਪਹੁੰਚੀਆਂ ਨੇ। ਔਰ ਸਭ ਤੋਂ ਵੱਡੀ ਗੱਲ ਆ ਵੀ ਜਿਹੜੇ ਮਹਿਲਾਵਾਂ ਨੇ ਉਸ ਧਰਨੇ ਵਿੱਚ ਜ਼ਿਆਦਾ ਪਹੁੰਚੀਆਂ ਨੇ ਔਰ ਲੋਕ ਵੀ ਧਰਨੇ ਵਿੱਚ ਵੱਡੀ ਗਿਣਤੀ 'ਚ ਆ ਰਹੇ ਨੇ ਔਰ ਲਗਾਤਾਰ ਲੋਕਾਂ ਦਾ ਆਉਣਾ ਜਾਰੀ ਆ। ਔਰ ਇਹ ਧਰਨਾ ਜਿਹੜਾ ਆ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ ਚੱਲਦਾ। ਸਾਡੇ ਨਾਲ ਬੀਬੀਆਂ ਮੌਜੂਦ ਨੇ ਜਿਹੜੀਆਂ ਧਰਨੇ 'ਚ ਸ਼ਾਮਲ ਹੋਣ ਆਈਆਂ। ਬੀਬੀ ਜੀ, ਧਰਨੇ 'ਚ ਸ਼ਾਮਲ ਹੋਣ ਜਾਣ ਆਈਆਂ ਨੇ, ਕੀ ਕੀ ਤੁਹਾਡੀਆਂ ਮੰਗਾਂ ਨੇ ਖਾਸ?
ਸਾਡੀਆਂ ਮੰਗਾਂ ਇਹੋ ਹੀ ਨੇ ਕਿ ਅਸੀਂ ਇੱਕ ਲੋਕਤੰਤਰੀ ਦੇਸ਼ ਵਿੱਚ ਰਹਿੰਦੇ ਪਏ ਹਾਂ ਤੇ ਇੱਥੋਂ ਦੀਆਂ ਜਿਹੜੀਆਂ ਆਰਥਿਕ ਨੀਤੀਆਂ ਨੇ ਉਹ ਆਮ ਲੋਕਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈਆਂ ਜਾਣ, ਨਾ ਕਿ ਖਾਸ ਲੋਕਾਂ ਨੂੰ, ਕਿਉਂਕਿ ਇਸ ਵੇਲੇ ਦੇਸ਼ ਦੀ ਜਿਹੜੀ ਆਰਥਿਕਤਾ ਦਾ ਮੈਕਸੀਮਮ ਹਿੱਸਾ ਹੈ ਉਹ ਦੋ ਚਾਰ ਕਾਰਪੋਰੇਟ ਘਰਾਣੇ ਆ ਜਿਹੜੇ ਉਹਨਾਂ ਨੂੰ ਸਾਂਭ ਰਹੇ ਆ ਤੇ ਦੇਸ਼ ਇਸ ਵੇਲੇ ਭੁੱਖਮਰੀ ਦੇ ਇੰਡੈਕਸ ਵਿੱਚ ਜਿਹੜਾ ਟੌਪ ਤੇ ਜਾ ਰਿਹਾ ਹੈ। ਫਿਰ ਜਿਹੜੀ ਅਨਪੜ੍ਹਤਾ, ਉਹ ਬੇਰੁਜ਼ਗਾਰੀ ਜਿਹੜੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਲੋਕਾਂ ਦੇ ਹੱਕ ਹੈ ਜਿਹੜੇ ਸਾਰਿਆਂ ਦੇ, ਆਮ ਜਨਤਾ ਦੇ ਖੋਹ ਖੋਹ ਕੇ ਦੋ ਚਾਰ ਜਿਹੜੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਦਿੱਤੇ ਜਾ ਰਹੇ ਆ। ਸਾਡੀ ਇਹ ਲੰਬੇ ਸਮੇਂ ਤੋਂ ਮੰਗ ਹੈ ਕਿ ਜਿਹੜੀਆਂ ਨੀਤੀਆਂ ਨੇ ਉਹ ਲੋਕ ਪੱਖੀ ਬਣਨ, ਉਹਦੇ ਵਿੱਚ ਆਮ ਜਨ ਹੈ ਜਿਹੜਾ, ਜਿਹੜੇ ਦੇਸ਼ ਦੀ 90% ਆਬਾਦੀ ਹੈ, ਉਹਨੂੰ ਫਾਇਦੇ ਵਾਲੀਆਂ ਨੀਤੀਆਂ ਬਣਨ, ਪਰ ਸਰਕਾਰਾਂ ਸਾਡੀ ਗੱਲ ਨਹੀਂ ਸੁਣਦੀਆਂ। ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਇਹ ਰੋਸ ਵਜੋਂ ਜਿਹੜਾ ਇਸ ਬੰਦ ਵਿੱਚ ਸ਼ਾਮਲ ਹੋਏ ਆ ਤੇ ਸਰਕਾਰ ਕੋਲੋਂ ਇਹੋ ਮੰਗ ਕਰਦੇ ਆ ਕਿ ਨੀਤੀਆਂ ਉਹ ਬਣਨ ਕਿ ਜਿਹਦੇ ਨਾਲ ਬਹੁਜਨ ਖੁਸ਼ਹਾਲ ਹੋਏ, ਦੇਸ਼ ਤਾਂ ਹੀ ਤਰੱਕੀ ਕਰੇਗਾ, ਅਦਰਵਾਈਜ਼ ਦੋ ਚਾਰ ਬੰਦਿਆਂ ਕੋਲ ਸਾਰਾ ਕੁਝ ਰਹਿ ਜਾਏਗਾ ਤੇ ਆਮ ਜਨਤਾ ਜਿਹੜੀ ਉਹ ਹੋਰ ਭੁੱਖਮਰੀ ਦਾ ਸ਼ਿਕਾਰ ਹੋਏਗੀ। ਅਸੀਂ ਅੱਜ ਬੁਢੇਪਾ ਇੱਥੇ ਰੁਲ ਰਿਹਾ, ਸਾਡੇ ਬੱਚੇ ਵਿਦੇਸ਼ਾਂ 'ਚ ਰੁਲ ਰਹੇ ਆ। ਸਿਰਫ ਇੱਥੋਂ ਦੀ ਆਰਥਿਕਤਾ ਨੂੰ ਸਹੀ ਡਾਇਰੈਕਸ਼ਨ ਦੇਣ ਦੀ ਲੋੜ ਹੈ ਕਿ ਜੇ ਸਹੀ ਦਿਸ਼ਾ ਵਿੱਚ ਆਰਥਿਕਤਾ ਜਾਏਗੀ ਤੇ ਸਾਡੇ ਦੇਸ਼ ਦੇ ਨੌਜਵਾਨ ਬੱਚੇ ਵੀ ਇੱਥੇ ਰਹਿਣਗੇ। ਜਿਹੜਾ ਮਿਡ ਡੇ ਮੀਲ ਵਰਕਰ ਹੈ, ਆਸ਼ਾ ਵਰਕਰ ਹੈ, ਜਿਹੜਾ 24 ਘੰਟੇ ਦਾ ਮੁਲਾਜ਼ਮ ਹੈ, ਉਹਨਾਂ ਨੂੰ ਨਗੂਣੀਆਂ ਤਨਖਾਹਾਂ ਤੇ ਮਾਣ ਭੱਤਿਆਂ ਤੇ ਰੁਲਣ ਲਈ ਮਜਬੂਰ ਕੀਤਾ ਜਾ ਰਿਹਾ, ਜਿਹੜਾ ਕਿ ਸਾਨੂੰ ਬੜਾ ਦੁਖਦਾਈ ਲੱਗਦਾ ਤੇ ਅਸੀਂ ਉਹਦਾ ਵਿਰੋਧ ਕਰ ਰਹੇ ਹਾਂ।
ਸਾਡੇ ਨਾਲ ਕੁਝ ਹੋਰ ਮਹਿਲਾਵਾਂ ਮੌਜੂਦ ਹਨ ਜੀ। ਭੈਣ ਜੀ, ਤੁਸੀਂ ਧਰਨੇ 'ਚ ਆਈਆਂ ਜੇ, ਕੀ ਕੀ ਮੇਨ ਮੰਗਾਂ ਤੁਹਾਡੀਆਂ? ਗੱਲ ਕਰੋ। ਹਾਂਜੀ।
ਭਾਜੀ, ਮੋਦੀ ਨੇ ਪਹਿਲਾਂ ਵੀ ਮਤਲਬ ਜੋ ਵੀ ਮੰਗਾਂ ਰੱਖੀਆਂ ਸੀ, ਪਹਿਲਾਂ ਇਹਨੇ ਕਿਹਾ ਕਿ ਠੀਕ ਆ, ਆਪਾਂ ਅਪਲਾਈ ਕਰਾਂਗੇ। ਇਹਨਾਂ ਨੇ ਨਹੀਂ ਅਪਲਾਈ ਕੀਤੀਆਂ। ਇਹਨਾਂ ਨੇ ਦੁਨੀਆ ਨੂੰ ਸਾਰਿਆਂ ਨੂੰ ਦੁਖੀ ਕੀਤਾ ਹੋਇਆ। ਆਪਾਂ ਟੀਚਰ ਹਾਂ, ਆਪਾਂ ਅੱਜ ਸਪੈਸ਼ਲ ਛੁੱਟੀ ਲੈ ਕੇ ਹੜਤਾਲ ਦਾ ਰਜਿਸਟਰ ਤੇ ਚੜਵਾ ਕੇ ਆਪਾਂ ਇੱਥੇ ਪੁੱਜੇ ਹਾਂ। ਆਪਾਂ ਤੇ ਇੱਕੋ ਹੀ ਗੱਲ ਕਵਾਂਗੇ ਵੀ ਮੋਦੀ ਜਿੰਨਾ ਗੰਦਾ ਬੰਦਾ ਅੱਜ ਤੱਕ ਆਪਾਂ ਦੁਨੀਆ 'ਚ ਨਹੀਂ ਵੇਖਿਆ।
ਅੱਛਾ,
ਬਸ ਇਹੋ ਹੀ ਕਹਿੰਦੇ ਹੋਏ ਮੈਂ ਆਪਣੇ ਸਮਾਪਤ ਕਰਾਂ।
ਤੁਸੀਂ ਇਸੇ ਹੋਰ ਮਹਿਲਾ ਵੀ ਸਾਡਾ ਮੌਜੂਦ ਹੈ। ਬੀਬੀ ਜੀ, ਤੁਸੀਂ ਇੱਥੇ ਧਰਨੇ 'ਚ ਆਈਆਂ ਜੇ, ਕੀ ਤੁਹਾਡੀ ਮੰਗ ਸੀ? ਮੈਨੂੰ
ਸਾਡੀ ਮੰਗ ਇਹ ਹੈ ਕਿ ਅਸੀਂ ਮਿਡ ਡੇ ਮੀਲ 'ਚ ਸਾਰੀਆਂ ਜਨਾਨੀਆਂ ਕੰਮ ਕਰਦੀਆਂ ਵਾ, ਬਹੁਤ ਦੁਖੀ ਜਨਾਨੀਆਂ, ਮਿਹਨਤ ਬਹੁਤ ਕਰਨੀ ਪੈਂਦੀ ਉਹਨਾਂ ਨੂੰ। ਇਹਨਾਂ ਨੇ ਤਨਖਾਹਾਂ ਸਾਨੂੰ ਕਿਹਾ ਸੀ ਤੁਹਾਡੀਆਂ ਤਨਖਾਹਾਂ ਵਧਾਵਾਂਗੇ, ਸਾਡੀ ਹਜੇ ਕੋਈ ਤਨਖਾਹ ਨਹੀਂ ਵਧਾਈ। ਦੇਖੋ, 3000 ਰੁਪਈਆ ਸਾਰੀ ਜਨਾਨੀਆਂ ਦਿੰਦੇ ਪਏ, 3000 ਨਾਲ ਕੀ ਬਣਦਾ ਵਾ? ਇਹਨਾਂ ਨੇ ਕਿਹਾ ਸੀ ਕਿ ਤੁਹਾਨੂੰ 18,000 ਰੁਪਈਆ ਤਨਖਾਹ ਦੇਵਾਂਗੇ, 18 ਤੋਂ ਤਾਂ ਹਜੇ ਤੱਕ ਕੋਈ ਪੈਸਾ ਨਹੀਂ ਵਧਾਇਆ। ਇਸ ਕਰਕੇ ਅਸੀਂ ਇੱਥੇ ਸ਼ਾਮਲ ਹੋਏ ਹਾਂ। ਸਾਡੀਆਂ ਬੀਬੀਆਂ ਸਾਰੀਆਂ ਆਈ ਦੀਆਂ ਵਾ, ਇਹੋ ਹੀ ਕਹਿੰਦੀਆਂ ਵੀ ਸਾਡੀ ਮੰਗ ਇਹੋ ਹੀ, ਸਾਡੀਆਂ ਤਨਖਾਹਾਂ ਵਧਾਈਆਂ ਜਾਣ। ਅਸੀਂ ਇਸ ਕਰਕੇ ਇੱਥੇ ਹਾਜ਼ਰ ਹੋਏ ਹਾਂ।
ਸਾਡੀ ਬੜੀ ਮਿਹਰਬਾਨੀ, ਇਹਨਾਂ ਬੜੀ ਮਿਹਰਬਾਨੀ ਕਿ ਸਾਡੀਆਂ ਤਨਖਾਹਾਂ ਵਧਾਈਆਂ ਜਾਣ। ਸਾਰੀਆਂ ਗਰੀਬ ਜਨਾਨੀਆਂ, ਮਿਹਰਬਾਨੀ, ਮਜ਼ਦੂਰ ਜਨਾਨੀਆਂ ਵਾ, ਦੇਖੋ ਇੰਨੀਆਂ ਤਨਖਾਹਾਂ ਨਾਲ ਨਹੀਂ ਕੁਛ ਵੀ ਬਣਦਾ ਇਹਨਾਂ ਦਾ।
ਤੁਸੀਂ ਦੱਸੋ ਵੀ ਧਰਨੇ ਵਿੱਚ ਵੱਡੀ ਗਿਣਤੀ 'ਚ ਮਹਿਲਾਵਾਂ ਵੀ ਸ਼ਾਮਲ ਹੋਈਆਂ ਨੇ। ਮਹਿਲਾਵਾਂ ਦਾ ਵੀ ਮੰਗ ਆ ਵੀ ਜੋ ਸਰਕਾਰ ਵੱਲੋਂ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ, ਇਸ ਕਰਕੇ ਅਸੀਂ ਕਿਸਾਨ ਜਥੇਬੰਦੀਆਂ ਦਾ ਸਮਰਥਨ ਕਰਦੇ ਹਾਂ। Punjab Tak ਲਈ Gurdaspur ਤੋਂ ਬਿਸ਼ੰਬਰ ਬਿੱਟੂ।